ਆ ਮਸਲਾ ਕੋਈ ਲੁਕਿਆ ਨਹੀਂ, ਜਿਹਨੂੰ ਕਹਿੰਦੇ ਨੇ ਡੇ ਲਾਈਟ ਰੋਬਰੀ, ਦਿਨ ਦਿਹਾੜੇ ਡਾਕਾ ਹੈ। ਆ ਕੋਈ ਚੋਰੀ ਨਹੀਂ ਕਰ ਰਹੇ। ਹੁਣ ਤਾਈਂ ਤਾਂ ਇਹ ਜੇਬ ਕਤਰੇ ਤੋਂ ਚਾਲੂ ਹੋਇਆ ਸੀਗਾ ਕੰਮ, ਉਹਦੇ ਬਾਅਦ ਹੌਸਲੇ ਇਹਨਾਂ ਦੇ ਬੁਲੰਦ ਹੁੰਦੇ ਗਏ, ਇਹਨਾਂ ਨੇ ਚੋਰੀਆਂ ਚਾਲੂ ਕਰਤੀਆਂ ਤੇ ਹੁਣ ਜਦੋਂ ਇਹਨਾਂ ਦਾ ਟਾਈਮ ਨਜ਼ਦੀਕ ਆ ਗਿਆ ਬਿਸਤਰਾ ਗੋਲ ਕਰਨ ਦਾ ਆਮ ਆਦਮੀ ਪਾਰਟੀ ਦਾ, ਉਸ ਸਮੇਂ ਇਹਨਾਂ ਨੂੰ Punjab ਨੂੰ ਦਿਨ ਦਿਹਾੜੇ ਲੁੱਟਣ ਦਾ ਆ ਇੱਕ ਬਹੁਤ ਹੀ ਕੋਝੀ ਸਕੀਮ ਬਣਾਈ ਹੈ, ਜਿਹਦੇ ਵਿੱਚ Punjab ਦੇ ਹਰੇਕ ਵੱਡੇ ਸ਼ਹਿਰ ਦੇ, ਈਵਨ ਛੋਟੇ ਸ਼ਹਿਰਾਂ ਤਾਈਂ ਇਹਨਾਂ ਨੇ ਜਿਹੜੀ ਜ਼ਮੀਨ Acquire ਕਰਨ ਦਾ ਕੰਮ ਚਾਲੂ ਕੀਤਾ ਬਾਂਹ ਮਰੋੜ ਕੇ। ਜਿਹੜੀ land acquisition ਐਕਟ ਹੈ ਦੋ ਹਜ਼ਾਰ ਤੇਰਾਂ ਦਾ, ਉਹਦੇ ਤਹਿਤ ਬਿਨਾਂ ਅੱਸੀ ਫੀਸਦੀ ਕਿਸਾਨਾਂ ਦੀ ਸਹਿਮਤੀ ਦੇ ਲੈਂਡ ਨਹੀਂ Acquire ਕੀਤੀ ਜਾ ਸਕਦੀ। ਇਹਨਾਂ ਨੇ ਪੁਰਾਣੇ ਕਾਨੂੰਨ ਦਾ ਫਾਇਦਾ ਉਠਾ ਕੇ ਆ ਜਿਹੜਾ ਦੋ ਹਜ਼ਾਰ ਤੇਰਾਂ ਨੂੰ ਮਰੋੜ ਕੇ, ਜਿਹੜਾ ਇਹਦੇ ਨਾਲ ਕੋਈ ਮੇਲ ਹੀ ਨਹੀਂ ਹੁੰਦਾ। ਦੋ ਹਜ਼ਾਰ ਤੇਰਾਂ ਦਾ ਜਿਹੜਾ ਕਾਨੂੰਨ ਹੈ ਉਹ ਸਪਸ਼ਟ ਕਹਿੰਦਾ ਹੈ ਵੀ ਕਿਸਾਨਾਂ ਦੀ ਜ਼ਮੀਨ ਅਗਰ Acquire ਕਰਨ ਦੀ ਨੌਬਤ ਆਉਂਦੀ ਹੈ ਤੇ ਸਿਰਫ ਤੇ ਸਿਰਫ ਹਾਈਵੇ ਵਾਸਤੇ ਜਾਂ ਦੇਸ਼ ਦੀ ਸੁਰੱਖਿਆ ਵਾਸਤੇ ਸਿਕਿਉਰਿਟੀ ਐਂਗਲ ਦੇ ਉੱਤੇ ਜ਼ਮੀਨ Acquire ਕੀਤੀ ਜਾ ਸਕਦੀ ਹੈ। ਉਹਦੇ ਬਿਲਕੁਲ ਖਿਲਾਫ ਚੱਲ ਕੇ ਇਹਨਾਂ ਨੇ ਜਿਹੜਾ ਇਹਦੇ ਵਿੱਚ ਤਰਮੀਮ ਕੀਤੀ ਹੈ, ਜਿਹੜਾ ਆਪਣਾ land pooling policy ਲੈ ਕੇ ਦੋ ਹਜ਼ਾਰ ਪੱਚੀ ਵਾਲੀ, ਆਹ ਟੋਟਲੀ ਇਲੀਗਲ ਹੈ, ਗੈਰ ਸੰਵਿਧਾਨਕ ਹੈ, ਨਿਰਾ ਹੀ ਧੱਕਾ ਹੈ, ਕਾਨੂੰਨ ਦੇ ਦਾਇਰੇ ਚੋਂ ਬਾਹਰ ਹੈ। ਇਹਨੂੰ ਸਾਰੇ ਨੂੰ ਅਸੀਂ ਕੋਰਟ ਦੇ ਅੰਦਰ ਵੀ ਚੈਲੰਜ ਕਰਾਂਗੇ। ਸਿੱਧੂ ਸਾਹਿਬ, ਇਹਨਾਂ ਨੇ ਅਸੀਂ ਆਲਰੇਡੀ ਖਰੜਾ ਤਿਆਰ ਕਰ ਰੱਖਿਆ। ਇਹ ਸਾਰੇ ਪਿੰਡਾਂ ਦਾ ਦੌਰਾ ਇਸ ਇਲੈਕਸ਼ਨ ਦੇ ਦੌਰਾਨ ਤਰੁਣ ਚੁੱਘ ਜੀ ਨੇ ਸਾਰੇ ਕਿਸਾਨਾਂ ਨਾਲ ਮਿਲ ਕੇ, ਸਾਰੇ ਸਾਡੇ ਕਿਸਾਨ ਭਰਾ ਨਾਲ ਆਏ ਆ ਜਿਹੜੇ ਲੁਧਿਆਣੇ ਦੇ ਪ੍ਰਭਾਵਿਤ ਹੈ, ਉਹਨਾਂ ਕਿਸਾਨਾਂ ਦੇ ਪੈਂਤੀ ਪਿੰਡਾਂ ਦੇ ਵਿੱਚ ਬਾਈ ਪਿੰਡਾਂ ਦੇ ਐਫੀਡੇਵਿਟ ਅਸੀਂ ਅੱਜ ਲਗਾ ਕੇ ਉੱਥੇ ਪੰਚਾਇਤਾਂ ਦੇ ਮਤੇ ਜਿਹੜੇ ਪਵਾ ਕੇ ਦਿੱਤੇ ਆ। ਨਾਲ ਛੇ ਸੌ ਤੋਂ ਜ਼ਿਆਦਾ, ਛੇ ਸੌ ਪੱਚੀ ਕਿਸਾਨਾਂ ਦੇ ਕਰੀਬਨ ਇਹਦੇ ਵਿੱਚ ਐਫੀਡੇਵਿਟ ਲੱਗੇ ਹੈ, ਉਹਨਾਂ ਦੇ ਟੈਲੀਫੋਨ ਨੰਬਰ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਪਿੰਡ ਦਾ ਨਾਂ। ਉਸ ਤੋਂ ਵੀ ਵੱਡੀ ਦੇਖੋ ਵਿਡੰਬਨਾ, ਬਾਕੀ ਟੈਕਨੀਕਲ ਗੱਲਾਂ ਤਰੁਣ ਚੁੱਘ ਸਾਹਿਬ ਤੁਹਾਡੇ ਨਾਲ ਗੱਲ ਕਰਨਗੇ, ਸਿੱਧੂ ਸਾਹਿਬ ਨੂੰ ਮੈਂ ਕਹੂੰਗਾ ਵੀ ਤੁਹਾਡੇ ਨਾਲ ਕਾਨੂੰਨੀ ਤੌਰ ਤੇ ਵੀ ਦੱਸਣਗੇ। ਪਰ ਸਭ ਤੋਂ ਵੱਡੀ ਗੱਲ ਹੈ, ਸ਼ਹੀਦਾਂ ਨੂੰ ਜਿਹੜੀ ਜ਼ਮੀਨ ਅਲਾਟ ਹੋਈ ਸੀ, ਜਿਹੜੀ ਫੌਜ ਦੇ ਵਿੱਚ ਸ਼ਹੀਦ ਹੋਏ ਸੀਗੇ, ਫੌਜ ਨੇ ਜਿੱਥੇ ਉਹਨਾਂ ਨੂੰ ਜ਼ਮੀਨਾਂ ਅਲਾਟ ਕੀਤੀਆਂ। ਆਇਓ ਸਾਹਿਬ, ਰਛਪਾਲ ਸਿੰਘ ਪਿੰਡ ਦੇ ਕਿੱਧਰ ਗਏ? ਆਇਓ ਸਾਹਿਬ, ਸਰਜੀਤ ਜੀ, ਆਹ ਪਿੰਡ ਇਹਨਾਂ ਦੇ ਸ਼ਹੀਦਾਂ ਦੇ ਨਾਂ ਤੇ ਬਸਿਆ ਪਿੰਡ ਹੈ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ। ਤੇ ਅੱਜ ਹਾਂਜੀ ਇਹਨਾਂ ਦੇ ਤਾਇਆ ਜੀ ਦੇ ਜਿਹੜੇ ਸ਼ਹੀਦ ਸੀ, ਉਹਨਾਂ ਦੇ ਨਾਂ ਤੇ, ਸਰਦਾਰ ਰਿਸ਼ਪਾਲ ਸਿੰਘ ਦੇ ਨਾਮ ਦੇ ਉੱਤੇ ਜਿਹੜਾ ਪਿੰਡ ਵਸਦਾ, ਉਹਦੀ ਜ਼ਮੀਨ ਵੀ ਇਹਨਾਂ ਨੇ Acquire ਕਰਕੇ ਜਿਹੜੇ ਨੋਟੀਫਿਕੇਸ਼ਨ ਦਿੱਤੀ ਹੈ। ਕਹਿੰਦੇ ਆ ਕਿਸਾਨ ਦੀ ਸਹਿਮਤੀ ਨਾਲ ਸਾਰਾ ਕੁਝ ਹੋਊਗਾ। ਕੋਈ ਸਹਿਮਤੀ ਨਹੀਂ। ਜਿਹੜਿਆਂ ਦੇ ਖਸਰੇ ਨੰਬਰ ਮੈਂ ਬਾਰ-ਬਾਰ ਦੁਹਰਾ ਰਿਹਾ, ਪਹਿਲਾਂ ਵੀ ਕਿਹਾ, ਅੱਜ ਫੇਰ ਤੁਹਾਡਾ ਮੈਂ ਫਾਇਦਾ ਉਠਾ ਕੇ Punjab ਦੇ ਲੋਕਾਂ ਨੂੰ ਆਗਾਹ ਕਰਨਾ ਚਾਹੁੰਦਾ। ਜਿਹੜੇ ਖਸਰੇ ਨੰਬਰ ਸਰਕਾਰ ਨੇ ਨੋਟੀਫਾਈ ਇਸ 'ਚ ਪਾ ਤੇ ਅਖਬਾਰ 'ਚ, ਉਸ ਜ਼ਮੀਨ ਨੂੰ ਨਾ ਤਾਂ ਕੋਈ ਗਹਿਣੇ ਰੱਖ ਸਕਦਾ, ਨਾ ਕੋਈ ਵੇਚ ਸਕਦਾ, ਨਾ ਉਹਦੀ ਰਜਿਸਟਰੀ ਹੋ ਸਕਦੀ ਹੈ, ਨਾ ਉਹ ਤੇ ਖੇਤੀ ਹੋ ਸਕਦੀ ਹੈ। ਉਹਦੇ ਵਿੱਚ ਸਾਰੀ ਮਲਕੀਅਤ ਜਿਹੜੀ ਹੈ, ਕਾਗਜ਼ਾਂ 'ਚ ਤਾਂ ਕਿਸਾਨ ਬੋਲਦਾ ਵੀ ਉਹਦੇ ਨਾਮ ਜ਼ਮੀਨ ਖੜੀ ਹੈ, ਪਰ ਉਹ ਸਾਰੀ ਮਲਕੀਅਤ ਸਰਕਾਰ ਨੇ ਆਪਣੇ ਕੋਲ ਲੈ ਲਈ। ਸਰਕਾਰ ਦਿਨ ਦਿਹਾੜੇ ਲੁੱਟਣ ਦੀ ਜਿਹੜੀ ਸਕੀਮ ਬਣਾ ਰਹੀ ਹੈ, ਚੁੱਘ ਸਾਹਿਬ ਤੁਹਾਨੂੰ ਦੱਸਣਗੇ ਕਿਸ ਤਰ੍ਹਾਂ। ਅੱਜ ਲੁਧਿਆਣੇ ਦੀ ਆਬਾਦੀ ਕਿੰਨੀ ਹੈ? ਚਾਲੀ ਲੱਖ ਲੁਧਿਆਣੇ ਦੀ ਆਬਾਦੀ ਹੈ ਅੱਜ ਸਾਰੇ ਸ਼ਹਿਰ ਦੀ, ਤੇ ਪਿਛਲੇ ਸੱਠ ਸਾਲਾਂ ਦੇ ਅੰਦਰ ਸਿਰਫ ਤੇ ਸਿਰਫ ਛੇ ਹਜ਼ਾਰ ਏਕੜ ਰਕਬਾ ਜਿਹੜਾ ਹੈ ਉਹ ਇਸ ਅਰਬਨਾਈਜੇਸ਼ਨ ਦੇ ਹੇਠ ਆਇਆ। ਦੋ ਹਜ਼ਾਰ ਸਕਵਾ ਸਰਕਾਰ ਨੇ Acquire ਕਰਕੇ ਬਣਾਈ, ਚਾਰ ਹਜ਼ਾਰ ਏਕੜ ਪ੍ਰਾਈਵੇਟ ਬਿਲਡਰਾਂ ਨੇ ਬਣਾਈ ਹੈ। ਹੁਣ ਇਹਨਾਂ ਨੇ ਉਸ ਤੋਂ ਛੇ ਗੁਣਾ ਛੇ ਗੁਣਾ ਉਸ ਤੋਂ ਜ਼ਿਆਦਾ ਜ਼ਮੀਨ ਜਿਹੜੀ ਹੈ ਲੈ ਕੇ Acquire ਕਰਕੇ, ਆਹ ਤਾਂ ਮੈਨੂੰ ਲੱਗਦਾ ਦੋ ਸੌ ਸਾਲ ਵੀ, ਪਲੀਜ਼ ਪੰਜ ਸੌ ਸਾਲ ਕਿੰਨਾ ਹੀ ਕਹਿ ਲਓ ਜੀ, ਸਿਰਫ ਤੇ ਸਿਰਫ ਬਾਂਹ ਮਰੋੜ ਕੇ ਕਿਸਾਨਾਂ ਤੋਂ ਜ਼ਮੀਨ Acquire ਕਰਨ ਦਾ, ਉਸ ਜ਼ਮੀਨ ਨੂੰ ਔਣੇ ਪੌਣੇ ਭਾਵ ਦੇ ਵਿੱਚ ਵੱਡੇ ਡਿਵੈਲਪਰਾਂ ਨੂੰ ਵੇਚਣ ਦਾ ਇੱਕ ਜਿਹੜਾ ਕੋਝੀ ਸਕੀਮ ਬਣਾਈ ਹੈ। ਅਸੀਂ ਚੁੱਘ ਸਾਹਿਬ ਨੇ ਦਿੱਲੀਓਂ ਆ ਕੇ ਕਿਸਾਨਾਂ ਨੂੰ ਉੱਥੇ ਭਰੋਸਾ ਦਿਵਾਇਆ, BJP ਪਾਰਟੀ ਕਦੇ ਵੀ ਇਹਨਾਂ ਦੇ ਗਲਤ ਮਨਸੂਬੇ ਕਾਮਯਾਬ ਨਹੀਂ ਹੋਣ ਦੇਊਗੀ। ਤੇ ਇੱਥੇ ਅਸੀਂ ਇਹਦੇ ਵਿੱਚ ਜਿਹੜਾ ਵੀ ਕੋਈ ਜਿਹਨੂੰ ਬਾਹਲੇ ਪੈਸਿਆਂ ਦਾ ਲਾਲਚ ਹੈ, ਕੋਈ ਇਹਨਾਂ ਦੇ ਪਿੱਠੂ ਕੋਈ ਆ ਕੇ ਰੀਅਲ ਸਟੇਟ ਡਿਵੈਲਪਰ ਵਾਲਾ ਹੱਥ ਪਾਊਗਾ, ਉਹਨੂੰ ਅੱਜ ਹੀ ਇੱਥੇ ਚੇਤਾਵਨੀ ਦੇਣ ਲੱਗੇ ਹਾਂ, ਸੋਚ ਸਮਝ ਕੇ ਹੱਥ ਪਾਇਓ। ਕਿਸੇ ਨੇ ਤੁਹਾਨੂੰ ਆ ਜ਼ਮੀਨ ਕਿਸਾਨਾਂ ਦੀ ਨਹੀਂ ਲੈਣ ਦੇਣੀ। ਬਾਅਦ 'ਚ ਤੁਸੀਂ ਕੋਰਟਾਂ 'ਚ ਧੱਕੇ ਖਾਂਦੇ ਫਿਰੋਗੇ, ਕਿਉਂਕਿ ਸਰਕਾਰ Punjab ਦੇ ਲੋਕਾਂ ਨੇ ਇਹਨਾਂ ਨੂੰ, ਇਹ ਤੇ ਇਹਨਾਂ ਦੇ ਭਾਈਵਾਲ ਕਾਂਗਰਸ ਪਾਰਟੀ ਦੋਨਾਂ ਨੂੰ ਇੱਥੋਂ ਬਿਸਤਰਾ ਗੋਲ ਕਰਨ ਦਾ ਸਮਾਂ ਲੋਕਾਂ ਨੇ ਮਨ ਬਣਾ ਰੱਖਿਆ। ਤੇ ਮੈਂ ਫੇਰ ਦੁਹਰਾਊਂਗਾ, ਤੁਸੀਂ ਕਹੋਗੇ ਜਾਖੜ ਤਾਂ ਮਗਰ ਕਾਂਗਰਸ ਦੇ ਮਗਰ ਪਿਆ, ਉਹਨਾਂ ਦੇ ਇਹਨਾਂ ਦੇ ਕਰਮ ਖੋਟੇ ਹੈ ਸਾਹਿਬ। ਆਹ ਦੋ ਹਜ਼ਾਰ ਤੇਰਾਂ ਦਾ ਜਿਹੜਾ ਐਕੁਜੀਸ਼ਨ ਵਾਲਾ ਕਾਨੂੰਨ ਹੈ, ਕੌਣ ਲੈ ਕੇ ਆਇਆ ਸੀਗਾ? ਇਹ ਭੁੱਲ ਗਏ ਜਿਹੜੇ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਹੈ, ਇਹ ਭੁੱਲ ਗਏ ਕਾਂਗਰਸ ਜਿਹੜੇ ਆ ਜਿਹੜੇ ਲੀਡਰ ਆਫ ਆਪੋਜੀਸ਼ਨ ਬਣੇ ਫਿਰਦੇ ਆ, ਅੱਜ ਤਾਈਂ ਚੂੰ ਨਹੀਂ ਨਿਕਲੀ ਉਹਨਾਂ ਦੀ।
ਆਵਾਜ਼ ਨਹੀਂ ਨਿਕਲਦੀ, ਗੋਡੇ ਟੇਕ ਰੱਖੇ ਹੈ, ਭਾਈਵਾਲ ਹੈ ਜਿਹੜੇ ਸੋ ਕਾਲਡ ਕੇਜਰੀਵਾਲ ਸਾਹਿਬ ਦਾਬੇ ਮਾਰੀ ਜਾਂਦੇ ਆ ਵੀ ਹੁਣ ਸਾਡਾ ਤਾਂ ਕੋਈ ਇਹਨਾਂ ਨਾਲ ਸਮਝੌਤਾ ਨਹੀਂ। ਇਹਨਾਂ ਦਾ ਸਮਝੌਤਾ, ਇਹਨਾਂ ਨੇ ਗਿੱਟੇ ਫੜ ਰੱਖੇ ਸਭ। ਸਮਝੌਤਾ ਤਾਂ ਬਰਾਬਰੀ ਨਾਲ ਹੁੰਦਾ ਹੈ। ਆ Punjab ਕਾਂਗਰਸ ਗੋਡਿਆਂ 'ਚ ਡਿੱਗੀ ਫਿਰਦੀ ਹੈ, ਇਸ ਕਰਕੇ ਕੋਈ ਸਮਝੌਤਾ ਨਹੀਂ। ਇਹਦੇ ਕਿਸਾਨਾਂ ਦੀ ਜ਼ਮੀਨ ਤੇ ਪਹਿਰਾ BJP ਦੇਊਗੀ ਸਾਹਿਬ ਤੇ ਕਿਸੇ ਨੂੰ ਹੱਥ ਨਹੀਂ ਲਾਣ ਦਿੰਦੇ। ਤੁਸੀਂ ਠੋਕ ਕੇ ਕਹਿ ਸਕਦੇ ਹੋ ਸਿੱਧੂ ਸਾਹਿਬ।
ਜੀ ਸਰ।
ਤੇ ਮਾਨ ਸਾਹਿਬ, ਤੁਸੀਂ ਪਾਰਟੀ ਦੇ ਪ੍ਰਧਾਨ ਹੋ ਤੇ ਲੁਧਿਆਣੇ ਦੇ, ਇਕੱਲੇ ਲੁਧਿਆਣੇ ਦੇ ਨਹੀਂ, ਸਾਰੇ Punjab ਦੇ ਕਿਸਾਨਾਂ ਨੂੰ ਅੱਜ ਇੱਥੋਂ ਸੁਨੇਹਾ ਲਾਣ ਲੱਗੇ ਆ। ਆ ਸਿਰਫ ਡੇਢ ਸਾਲ ਦੀ ਗੱਲ ਹੈ ਸਾਥੀਓ, ਆ ਜ਼ਮੀਨ ਕਿਤੇ ਨਹੀਂ ਜਾਣ ਦਿੰਦੇ ਤੁਹਾਡੀ, ਹੌਸਲਾ ਰੱਖੋ, ਕਿਤੇ ਨਹੀਂ ਜਾਣ ਦਿੰਦੀ BJP ਪਾਰਟੀ। ਸੁੱਖ ਸਾਹਿਬ, ਪਲੀਜ਼।
ਐਸਾ ਹੈ ਕਿ Punjab ਦੇ ਅੰਦਰ ਕੇਜਰੀਵਾਲ ਸਾਹਿਬ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਕਠਪੁਤਲੀ Bhagwant Mann ਦੀ ਸਰਕਾਰ ਨੇ Punjab ਦੇ ਅੰਦਰ ਲਗਭਗ ਪੰਝੱਤਰ ਹਜ਼ਾਰ ਏਕੜ ਜ਼ਮੀਨ ਕਬਜ਼ਾਨ ਦੀ ਡਕੈਤੀ ਦੀ ਯੋਜਨਾ ਬਣਾਈ, ਜਿਹਦੇ 'ਚ ਲਗਭਗ ਵੀਹ ਹਜ਼ਾਰ ਇੰਡਸਟਰੀ ਹੈ ਔਰ ਲਗਭਗ ਪੰਜਾਹ ਪਚਵੰਜਾ ਹਜ਼ਾਰ ਏਕੜ ਰੈਜ਼ੀਡੈਂਸ਼ੀਅਲ ਹੈ। ਇੱਕ ਇੱਕ ਸ਼ਹਿਰ ਦਾ ਵੇਰਵਾ ਲਈਏ ਤੇ ਜਿਹੜੇ ਸ਼ਹਿਰ ਅੱਜ ਜਿੱਥੇ ਵਸੇ ਨੇ, ਉਹਨਾਂ ਤੋਂ ਅਗਲੇ ਚਾਰ ਸੌ ਸਾਲ ਵਾਸਤੇ ਜ਼ਮੀਨ Acquire ਕੀਤੀ ਜਾ ਰਹੀ ਹੈ। ਇਹ Acquire ਕੀਤੀ ਜਾ ਰਹੀ ਹੈ ਕਿ ਲੈਂਡ ਮਾਫੀਆ ਦੇ ਹੱਥ ਮਜ਼ਬੂਤ ਕੀਤੇ ਜਾ ਰਹੇ ਹੈ ਔਰ ਕਿਸਾਨਾਂ ਦੀ ਜ਼ਮੀਨ, ਉਪਜਾਊ ਜ਼ਮੀਨ ਕਬਜ਼ਾ ਕਰਨ ਦੀ ਯੋਜਨਾ ਕੇਜਰੀਵਾਲ ਸਾਹਿਬ ਦੇ ਇਸ਼ਾਰਿਆਂ ਤੇ Bhagwant Mann ਸਾਹਿਬ ਦੀ ਕਠਪੁਤਲੀ ਸਰਕਾਰ ਕੇਜਰੀਵਾਲ ਦੀ ਟਿਊਨ ਤੇ ਡਾਂਸ ਕਰਕੇ Punjab ਦੇ ਕਿਸਾਨਾਂ ਦਾ ਹੱਕ ਖੋਹ ਰਹੀ।
ਜਦੋਂ ਦੀ Punjab ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹ Punjab ਦੇ ਲੋਕਾਂ ਦੀ ਸਰਕਾਰ ਨਹੀਂ ਰਹੀ, ਉਹ ਦਿੱਲੀ ਦੀ ਕੇਜਰੀਵਾਲ ਤੇ ਉਹਦੇ ਲੁਟੇਰਿਆਂ ਦੀ ਸਰਕਾਰ ਬਣ ਗਈ ਹੈ। ਜਿਵੇਂ ਅੰਗਰੇਜ਼ ਹਿੰਦੁਸਤਾਨ ਤੇ ਈਸਟ ਇੰਡੀਆ ਕੰਪਨੀ ਰਾਹੀਂ ਲੁੱਟਣ ਆਏ ਤੇ ਸਾਰਾ ਖਜ਼ਾਨਾ ਲੁੱਟ ਕੇ ਲੈ ਗਏ, ਉਵੇਂ ਹੀ ਕੇਜਰੀਵਾਲ ਨੇ ਝੂਠ ਬੋਲ ਕੇ ਆਮ ਆਦਮੀ ਪਾਰਟੀ ਬਣਾ ਕੇ Punjab 'ਚ Punjab ਦੀ ਸਰਕਾਰ ਤੇ ਕਾਬਜ ਹੋ ਗਏ ਤੇ ਮਕਸਦ Punjab ਨੂੰ ਅੱਗੇ ਲਿਜਾਉਣਾ ਨਹੀਂ ਸੀ, Punjab ਦੇ ਖਜ਼ਾਨੇ ਚੋਂ ਪੈਸਾ, Punjab ਦੇ ਲੋਕਾਂ ਦਾ ਪੈਸਾ, Punjab ਦੀ ਲੋਕਾਂ ਦੀ ਜਾਇਦਾਦ ਲੁੱਟ ਕੇ ਉਹ ਆਮ ਆਦਮੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਨਾ ਚਾਹੁੰਦੇ ਆ। ਇਹਨਾਂ ਨੇ ਦੇਖਿਆ ਕੇਜਰੀਵਾਲ ਨੇ ਕਿ ਸਾਡਾ ਤਾਂ ਡੇਢ ਸਾਲ ਰਹਿ ਗਿਆ, Punjab ਹੀ ਰਹਿ ਗਈ ਸੂਬਾ ਇਹਨਾਂ ਕੋਲੇ, ਦਿੱਲੀ ਤਾਂ ਚਲੀ ਗਈ। ਹੁਣ Punjab ਚੋਂ ਇਹਨਾਂ ਨੇ ਮਨ ਬਣਾ ਲਿਆ, ਮੀਟਿੰਗ ਹੋਈ ਇਹਨਾਂ ਦੀ ਕੇਜਰੀਵਾਲ ਸਾਰੇ, ਕਿ ਆਪਾਂ ਦਸ ਹਜ਼ਾਰ ਕਰੋੜ ਇਕੱਠਾ ਕਰੀਏ ਪਾਰਟੀ ਵਾਸਤੇ, ਆਪਾਂ ਅਗਲੇ ਇਲੈਕਸ਼ਨਾਂ ਪੂਰੇ ਦੇਸ਼ ਵਿੱਚ ਆਪਾਂ ਪਾਰਟੀ ਬਣਾਉਣੀ ਹੈ। ਆਈ ਆਪਣੇ ਕੋਲੇ ਇੱਕ ਪੈਸੇ ਦੀ ਖਾਨ ਰਹਿ ਗਈ ਹੈ, ਇੱਥੋਂ ਪੈਸਾ ਇਕੱਠਾ ਕਰੀਏ। ਇਹਨਾਂ ਨੇ ਇੱਕ ਪਲਾਨ ਬਣਾਇਆ। ਪਲਾਨ ਕੀ ਹੈ ਕਿ ਆਪਾਂ, ਇਹਨਾਂ ਨੇ ਬੰਦਿਆਂ ਨੇ ਕਿਹਾ ਕਿ ਆਪਾਂ ਚਾਲੀ ਹਜ਼ਾਰ ਏਕੜ ਆਪਾਂ ਵੱਖ-ਵੱਖ ਸ਼ਹਿਰਾਂ 'ਚ ਆਪਾਂ Acquire ਕਰੀਏ। ਜਿਵੇਂ ਫੋਰ ਐਗਜ਼ਾਮਪਲ ਆਹ ਲਿਸਟ ਹੈ, ਲੁਧਿਆਣੇ ਵਿੱਚ ਤੇਈ ਹਜ਼ਾਰ ਏਕੜ Acquire ਦਾ ਨੋਟਿਸ ਕੱਢਤਾ ਹੈ। ਅੰਮ੍ਰਿਤਸਰ ਵਿੱਚ ਸਾਢੇ ਚਾਰ ਹਜ਼ਾਰ ਏਕੜ ਦਾ Acquire ਕਰਨ ਦਾ ਨੋਟਿਸ ਕੱਢਤਾ ਹੈ। ਮੋਹਾਲੀ 'ਚ ਪੈਂਤੀ ਸੌ ਏਕੜ Acquire ਕਰਨ ਦਾ ਨੋਟਿਸ ਕੱਢਤਾ ਹੈ। ਪਠਾਨਕੋਟ ਵਿੱਚ ਹਜ਼ਾਰ ਏਕੜ ਦਾ ਨੋਟਿਸ ਕਰਦਾ। ਮੈਨੂੰ ਲੱਗਦਾ ਪਠਾਨਕੋਟ ਸ਼ਹਿਰ ਹੀ ਹਜ਼ਾਰ ਏਕੜ 'ਚ ਨਹੀਂ ਹੋਣਾ ਤੇ ਹਜ਼ਾਰ ਏਕੜ ਦਾ ਹੁਣ ਨੋਟਿਸ ਕੱਢਤਾ ਹੈ। ਜਲੰਧਰ ਵੀ ਹਜ਼ਾਰ ਏਕੜ ਦਾ ਨੋਟਿਸ ਕਰਤਾ ਹੈ। ਪਟਿਆਲੇ 'ਚ ਗਿਆਰਾਂ ਸੌ ਏਕੜ ਦਾ, ਬਠਿੰਡੇ 'ਚ ਨੌਂ ਸੌ ਏਕੜ ਦਾ ਨੋਟਿਸ ਕਰਤਾ, ਸੰਗਰੂਰ ਵਿੱਚ ਤਕਰੀਬਨ ਛੇ ਸੌ ਏਕੜ ਦਾ, ਮੋਗੇ ਵਿੱਚ ਸਾਢੇ ਪੰਜ ਸੌ ਏਕੜ ਦਾ ਨੋਟਿਸ ਕਰਤਾ ਹੈ, ਨਵਾਂ ਸ਼ਹਿਰ ਵਿੱਚ ਤਕਰੀਬਨ ਚਾਰ ਸੌ ਏਕੜ ਦਾ, ਫਿਰੋਜ਼ਪੁਰ ਤਿੰਨ ਸੌ ਏਕੜ ਦਾ, ਬਰਨਾਲੇ ਤਿੰਨ ਸੌ ਏਕੜ ਦਾ, ਹੁਸ਼ਿਆਰਪੁਰ ਸਾਢੇ ਪੰਜ ਸੌ ਏਕੜ ਦਾ, ਕਪੂਰਥਲੇ ਡੇਢ ਸੌ ਏਕੜ ਦਾ, ਨਕੋਦਰ ਦੋ ਸੌ ਏਕੜ ਦਾ, ਗੁਰਦਾਸਪੁਰ ਅੱਸੀ ਏਕੜ ਦਾ, ਬਟਾਲਾ ਇੱਕ ਸੌ ਸੱਠ ਏਕੜ ਦਾ, ਤਰਨਤਾਰਨ ਸਤਾਨਵੇਂ ਏਕੜ ਦਾ ਤੇ ਸੁਲਤਾਨਪੁਰ ਲੋਧੀ ਸੱਤਰ ਏਕੜ ਦਾ। ਜਿਵੇਂ ਜਿਵੇਂ ਪਹਿਲੇ ਆ ਬਿਲਡਰਾਂ ਨੇ, ਦਿੱਲੀ ਵਾਲਿਆਂ ਨੇ ਪੂਰੇ Punjab ਸਰਵੇ ਕੀਤਾ, ਕਿੱਥੇ ਕਿੱਥੇ ਕਿਹਨੂੰ ਕੀ ਚਾਹੀਦਾ। ਕੋਈ ਕਹਿੰਦਾ ਜੀ ਮੈਨੂੰ ਪਠਾਨਕੋਟ ਮੈਨੂੰ ਦੇ ਦਿਓ, ਚਲੋ ਕਿੰਨੇ ਚਾਹੀਦੇ ਆ, ਕਿੰਨੇ ਬੰਦੇ ਆਏ ਆ, ਚਾਰ ਪੰਜ ਬੰਦੇ ਹੋ ਗਏ, ਚਲੋ ਤੁਹਾਨੂੰ ਪਠਾਨਕੋਟ ਅਸੀਂ Acquire ਕਰ ਦਾਂਗੇ। ਇਹਨਾਂ ਨੇ ਸਾਰਾ ਪਲਾਨ ਬਣਾ ਲਿਆ। ਜਿੰਨੇ ਆ ਸਿਸੋਦੀਆ, ਜੈਨ, ਜਿਹੜੇ ਜੇਲ੍ਹਾਂ ਚੋਂ ਹੁਣ ਨਿਕਲ ਕੇ ਆਏ ਆ, ਸਿਸੋਦੀਆ ਵੀ ਜੇਲ੍ਹ ਸੀ, ਜੈਨ ਵੀ ਜੇਲ੍ਹ ਸੀ, ਕੇਜਰੀਵਾਲ, ਸਾਰਿਆਂ ਨੇ। ਇੰਨੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਹੁਣੀ ਤਾਂ ਤੁਹਾਨੂੰ ਜੇਲ੍ਹ 'ਚ ਕੀਤਾ ਸੀ, ਘੱਟ ਤੋਂ ਘੱਟ ਸੁਧਰ ਤਾਂ ਜਾਂਦੇ। ਪਰ ਨਹੀਂ, ਉਹਨਾਂ ਦੇਖਿਆ ਕਿ ਹੁਣ ਅਸੀਂ ਲੁੱਟ ਕੇ ਜਾਣਾ। ਇਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰ ਲਿਆ। ਫਿਰ ਇਹਨਾਂ ਨੇ ਸੋਚਿਆ ਕਿ ਐ Acquire ਕਰਾਂਗੇ, ਆ ਜਿਹੜੀ ਜ਼ਮੀਨ ਹੈ ਪੁਰਾਣੇ ਐਕਟ ਦੇ ਥਰੂ Acquire ਕਰਾਂਗੇ ਤਾਂ ਆਪਾਂ ਨੂੰ ਚਾਰ ਸੌ ਪਰਸੈਂਟ ਰੇਟ ਦੇਣਾ ਪੈਂਦਾ। ਬਿਲਡਰ ਕਹਿੰਦੇ ਇੰਨੇ ਤਾਂ ਫਿਰ ਸਾਨੂੰ ਪੈਸੇ ਨਹੀਂ ਤੁਹਾਨੂੰ ਦੇ ਸਕਦੇ, ਕਿਉਂਕਿ ਪੈਸਾ ਬਿਲਡਰ ਤਾਂ ਹੀ ਦਊਗਾ ਜੇ ਉਹਨੂੰ ਸਸਤੀ ਮਿਲੂਗੀ। ਫਿਰ ਇਹਨਾਂ ਨੇ ਸਟੱਡੀ ਕਰਾਇਆ ਅਫਸਰਾਂ ਤੋਂ। ਤੁਸੀਂ ਦੇਖ ਲਓ, ਸਾਰੇ ਹਿੰਦੁਸਤਾਨ ਵਿੱਚ ਐਕਟ ਬਣਾਇਆ ਗਿਆ ਦੋ ਹਜ਼ਾਰ ਤੇਰਾਂ ਦਾ ਐਕਟ, ਜਿਹਨੂੰ land acquisition ਕਰਦੇ ਆ। ਇਹਨਾਂ ਨੇ ਪੁਰਾਣਾ ਐਕਟ Punjab ਦਾ, ਜਿਹੜਾ Punjab Regional Town Planning and Development Act ਉੱਨੀ ਸੌ ਪਚਾਨਵੇਂ ਦਾ ਕੱਢ ਲਿਆ। ਦੇਖੋ, ਪਚਾਨਵੇਂ ਦਾ ਐਕਟ, ਲੋਕੀ ਅੱਗੇ ਵਧ ਰਹੇ ਆ, ਇਹਨੇ ਪੁਰਾਣਾ Punjab ਦਾ ਐਕਟ ਕੱਢ ਲਿਆ। ਤੁਸੀਂ ਉਹ Punjab ਦੇ ਐਕਟ ਦੀ ਕਾਪੀ ਤੁਹਾਨੂੰ ਦਿਖਾਉਣਾ, ਆਹ ਦੋ ਦੇ ਸੈਕਸ਼ਨ ਹੈ। ਕਿਉਂ ਕੱਢਿਆ ਇਹਨਾਂ ਨੇ ਜਿਸ ਦੇ ਥੱਲੇ ਉਹ Acquire ਕਰਨ ਲੱਗੇ ਆ, ਲੋਕਾਂ ਤੋਂ ਜ਼ਮੀਨ ਲੱਗੇ ਆ? ਕਿਉਂਕਿ ਉਹਦੇ ਛਪੰਜਾ ਸੈਕਸ਼ਨ, ਆਹ ਛਪੰਜਾ ਸੈਕਸ਼ਨ ਹੈ ਉਸ ਐਕਟ ਦਾ। ਉਹ ਛਪੰਜਾ ਸੈਕਸ਼ਨ ਕੀ ਕਹਿੰਦਾ ਹੈ?
Government can leave anybody's land for acquisition. ਮਤਲਬ ਜੇ ਵਿੱਚ ਕੋਈ ਪੁਰਾਣਾ, ਜਿਵੇਂ ਲੁਧਿਆਣੇ ਵੀਹ ਹਜ਼ਾਰ ਏਕੜ ਹੈ, ਜੇ ਕਿਸੇ ਨੇ ਬਿਲਡਰ ਨੇ ਜਾਂ ਕਿਸੇ ਨੇ ਸੌ ਏਕੜ, ਦੋ ਸੌ ਏਕੜ ਪਹਿਲੇ ਲਈ ਬੈਠਾ ਹੈ, ਉਹ ਕਹੂਗਾ, ਜਿਵੇਂ ਮੈਂ ਕਿਹਾ, ਇੱਕ ਕਰੋੜ ਰੁਪਇਆ ਏਕੜ ਉਹਨਾਂ ਰੇਟ ਰੱਖਿਆ, ਉਹ ਤੋਂ ਲੈ ਲੈਣਗੇ ਤੇ ਉਹ ਸੈਕਸ਼ਨ ਦੇ ਥਰੂ ਉਹਦਾ ਕੱਢ ਦੇਣਗੇ, ਬਾਕੀ ਉੱਨੀ ਹਜ਼ਾਰ ਪੰਜ ਸੌ ਐਕਵਾਇਰ ਕਰ ਲੈਣਗੇ। ਦੇਖੋ, ਐਡੀ ਵੱਡੀ ਲੁੱਟ, ਸੈਕਸ਼ਨ ਪੰਜਾਹ। ਤੇ ਦੂਜਾ ਕੀ ਸੈਕਸ਼ਨ ਇਹਦੇ ਵਿੱਚ? ਸੈਕਸ਼ਨ ਤਰਤਾਲੀ। ਆਹ ਸੈਕਸ਼ਨ ਤਰਤਾਲੀ ਹੈ ਉਸ ਐਕਟ ਦਾ, ਤੇ ਸੈਕਸ਼ਨ ਤਰਤਾਲੀ ਕਹਿੰਦਾ government can allow give anyone, ਉਹ ਜਿਹੜੀ ਲੈਂਡ ਐਕਵਾਇਰ ਹੋਊਗੀ ਵੀਹ ਹਜ਼ਾਰ ਏਕੜ, ਦਸ ਸੌ ਏਕੜ, ਹਜ਼ਾਰ ਏਕੜ, ਕਿਹੜੇ ਸ਼ਹਿਰ ਚ, government can give to anybody through auction, through lease or through allotment, anybody. ਦੇਖੋ, ਆਹ ਸੈਕਸ਼ਨ ਤਰਤਾਲੀ ਹੈ, ਇਹ ਤੋਂ ਵੱਧ ਲੁੱਟ ਕੀ ਹੋ ਸਕਦੀ ਹੈ? ਆ ਜਿਹੜੀ ਨਵੀਂ ਸਰਕਾਰ ਆਈ ਹੈ ਝਾੜੂ ਵਾਲੇ, ਇਹਨਾਂ ਨੇ ਦੇਖਿਆ ਕੇਜਰੀਵਾਲ ਨੇ ਕਿ ਸਾਡਾ ਤਾਂ ਡੇਢ ਸਾਲ ਰਹਿ ਗਿਆ, Punjab ਹੀ ਰਹਿ ਗਈ ਸੂਬਾ ਇਹਨਾਂ ਕੋਲੇ, ਦਿੱਲੀ ਤਾਂ ਚਲੀ ਗਈ। ਹੁਣ Punjab ਚੋਂ ਇਹਨਾਂ ਨੇ ਮਨ ਬਣਾ ਲਿਆ, ਮੀਟਿੰਗ ਹੋਈ ਇਹਨਾਂ ਦੀ ਕੇਜਰੀਵਾਲ ਸਾਰੇ, ਕਿ ਆਪਾਂ ਦਸ ਹਜ਼ਾਰ ਕਰੋੜ ਇਕੱਠਾ ਕਰੀਏ ਪਾਰਟੀ ਵਾਸਤੇ, ਆਪਾਂ ਅਗਲੇ ਇਲੈਕਸ਼ਨਾਂ ਪੂਰੇ ਦੇਸ਼ ਵਿੱਚ ਆਪਾਂ ਪਾਰਟੀ ਬਣਾਉਣੀ ਹੈ, ਆਹੀ ਆਪਣੇ ਕੋਲੇ ਇੱਕ ਪੈਸੇ ਦੀ ਖਾਨ ਰਹਿ ਗਈ ਹੈ, ਇੱਥੋਂ ਪੈਸਾ ਇਕੱਠਾ ਕਰੀਏ। ਇਹਨਾਂ ਨੇ ਇੱਕ ਪਲਾਨ ਬਣਾਇਆ। ਪਲਾਨ ਕੀ ਹੈ ਕਿ ਆਪਾਂ, ਇਹਨਾਂ ਨੇ ਬੰਦਿਆਂ ਨੇ ਕਿਹਾ ਕਿ ਆਪਾਂ ਚਾਲੀ ਹਜ਼ਾਰ ਏਕੜ ਆਪਾਂ ਵੱਖ-ਵੱਖ ਸ਼ਹਿਰਾਂ 'ਚ ਆਪਾਂ ਅਕਵਾਇਰ ਕਰੀਏ। ਜਿਵੇਂ ਫੋਰ ਐਗਜ਼ਾਮਪਲ ਆਹ ਲਿਸਟ ਹੈ, ਲੁਧਿਆਣੇ ਵਿੱਚ ਤੇਈ ਹਜ਼ਾਰ ਏਕੜ ਅਕਵਾਇਰ ਦਾ ਨੋਟਿਸ ਕੱਢਤਾ ਹੈ, ਅੰਮ੍ਰਿਤਸਰ ਵਿੱਚ ਸਾਢੇ ਚਾਰ ਹਜ਼ਾਰ ਏਕੜ ਦਾ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ, ਮੋਹਾਲੀ 'ਚ ਪੈਂਤੀ ਸੌ ਏਕੜ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ, ਪਠਾਨਕੋਟ ਵਿੱਚ ਹਜ਼ਾਰ ਏਕੜ ਦਾ ਨੋਟਿਸ ਕਰਦਾ। ਮੈਨੂੰ ਲੱਗਦਾ ਪਠਾਨਕੋਟ ਸ਼ਹਿਰ ਹੀ ਹਜ਼ਾਰ ਏਕੜ 'ਚ ਨਹੀਂ ਹੋਣਾ ਤੇ ਹਜ਼ਾਰ ਏਕੜ ਦਾ ਹੁਣ ਨੋਟਿਸ ਕਰਤਾ ਹੈ। ਜਲੰਧਰ ਵੀ ਹਜ਼ਾਰ ਏਕੜ ਦਾ ਨੋਟਿਸ ਕਰਤਾ ਹੈ, ਪਟਿਆਲੇ 'ਚ ਗਿਆਰਾਂ ਸੌ ਏਕੜ ਦਾ, ਬਠਿੰਡੇ 'ਚ ਨੌ ਸੌ ਏਕੜ ਦਾ ਨੋਟਿਸ ਕਰਤਾ, ਸੰਗਰੂਰ ਵਿੱਚ ਤਕਰੀਬਨ ਛੇ ਸੌ ਏਕੜ ਦਾ, ਮੋਗੇ ਵਿੱਚ ਸਾਢੇ ਪੰਜ ਸੌ ਏਕੜ ਦਾ ਨੋਟਿਸ ਕਰਤਾ ਹੈ, ਨਵਾਂ ਸ਼ਹਿਰ ਵਿੱਚ ਤਕਰੀਬਨ ਚਾਰ ਸੌ ਏਕੜ ਦਾ, ਫਿਰੋਜ਼ਪੁਰ ਤਿੰਨ ਸੌ ਏਕੜ ਦਾ, ਬਰਨਾਲੇ ਤਿੰਨ ਸੌ ਏਕੜ ਦਾ, ਹੁਸ਼ਿਆਰਪੁਰ ਸਾਢੇ ਪੰਜ ਸੌ ਏਕੜ ਦਾ, ਕਪੂਰਥਲੇ ਡੇਢ ਸੌ ਏਕੜ ਦਾ, ਫਗਵਾ ਨਕੋਦਰ ਦੋ ਸੌ ਏਕੜ ਦਾ, ਗੁਰਦਾਸਪੁਰ ਅੱਸੀ ਏਕੜ ਦਾ, ਬਟਾਲਾ ਇੱਕ ਸੌ ਸੱਠ ਏਕੜ ਦਾ, ਤਰਨਤਾਰਨ ਸਤਾਨਵੇਂ ਏਕੜ ਦਾ ਤੇ ਸੁਲਤਾਨਪੁਰ ਲੋਧੀ ਸੱਤਰ ਏਕੜ ਦਾ।
ਜਿਵੇਂ ਜਿਵੇਂ ਪਹਿਲੇ ਆ ਬਿਲਡਰਾਂ ਨੇ, ਦਿੱਲੀ ਵਾਲਿਆਂ ਨੇ ਪੂਰੇ Punjab ਸਰਵੇ ਕੀਤਾ, ਕਿੱਥੇ ਕਿੱਥੇ ਕਿਹਨੂੰ ਕੀ ਚਾਹੀਦਾ। ਕੋਈ ਕਹਿੰਦਾ ਜੀ ਮੈਨੂੰ ਪਠਾਨਕੋਟ ਮੈਨੂੰ ਦੇ ਦਿਓ, ਚਲੋ ਕਿੰਨੇ ਚਾਹੀਦੇ ਆ, ਕਿੰਨੇ ਬੰਦੇ ਆਏ ਆ, ਚਾਰ ਪੰਜ ਬੰਦੇ ਹੋ ਗਏ, ਚਲੋ ਤੁਹਾਨੂੰ ਪਠਾਨਕੋਟ ਅਸੀਂ ਐਕਵਾਇਰ ਕਰ ਦਾਂਗੇ। ਇਹਨਾਂ ਨੇ ਸਾਰਾ ਪਲਾਨ ਬਣਾ ਲਿਆ, ਜਿੰਨੇ ਆ ਸਿਸੋਦੀਆ, ਜੈਨ, ਜਿਹੜੇ ਜੇਲ੍ਹਾਂ ਚੋਂ ਹੁਣ ਨਿਕਲ ਕੇ ਆਏ ਆ। ਸਿਸੋਦੀਆ ਵੀ ਜੇਲ੍ਹ ਸੀ, ਜੈਨ ਵੀ ਜੇਲ੍ਹ ਸੀ, ਕੇਜਰੀਵਾਲ, ਸਾਰਿਆਂ ਨੇ। ਇੰਨੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਹੁਣੀ ਤਾਂ ਤੁਹਾਨੂੰ ਜੇਲ੍ਹ 'ਚ ਕੀਤਾ ਸੀ, ਘੱਟ ਤੋਂ ਘੱਟ ਸੁਧਰ ਤਾਂ ਜਾਂਦੇ। ਪਰ ਨਹੀਂ, ਉਹਨੇ ਦੇਖਿਆ ਕਿ ਹੁਣ ਅਸੀਂ ਲੁੱਟ ਕੇ ਜਾਣਾ ਹੈ। ਇਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰ ਲਿਆ। ਫਿਰ ਇਹਨਾਂ ਨੇ ਸੋਚਿਆ ਕਿ ਐ ਐਕਵਾਇਰ ਕਰਾਂਗੇ, ਆ ਜਿਹੜੀ ਜ਼ਮੀਨ ਹੈ ਪੁਰਾਣੇ ਐਕਟ ਦੇ ਥਰੂ ਐਕਵਾਇਰ ਕਰਾਂਗੇ ਤਾਂ ਆਪਾਂ ਨੂੰ ਚਾਰ ਸੌ ਪਰਸੈਂਟ ਰੇਟ ਦੇਣਾ ਪੈਂਦਾ। ਬਿਲਡਰ ਕਹਿੰਦੇ ਇੰਨੇ ਤਾਂ ਫਿਰ ਸਾਨੂੰ ਪੈਸੇ ਨਹੀਂ ਤੁਹਾਨੂੰ ਦੇ ਸਕਦੇ, ਕਿਉਂਕਿ ਪੈਸਾ ਬਿਲਡਰ ਤਾਂ ਹੀ ਦਊਗਾ ਜੇ ਉਹਨੂੰ ਸਸਤੀ ਮਿਲੂਗੀ। ਫਿਰ ਇਹਨਾਂ ਨੇ ਸਟੱਡੀ ਕਰਾਇਆ ਅਫਸਰਾਂ ਤੋਂ। ਤੁਸੀਂ ਦੇਖ ਲਓ, ਸਾਰੇ ਹਿੰਦੁਸਤਾਨ ਵਿੱਚ ਐਕਟ ਬਣਾਇਆ ਗਿਆ ਦੋ ਹਜ਼ਾਰ ਤੇਰਾਂ ਦਾ ਐਕਟ, ਜਿਹਨੂੰ land acquisition ਕਰਦੇ ਆ। ਇਹਨਾਂ ਨੇ ਪੁਰਾਣਾ ਐਕਟ Punjab ਦਾ, ਜਿਹੜਾ Punjab Regional Town Planning and Development Act ਉੱਨੀ ਸੌ ਪਚਾਨਵੇਂ ਦਾ ਕੱਢ ਲਿਆ। ਦੇਖੋ, ਪਚਾਨਵੇਂ ਦਾ ਐਕਟ, ਲੋਕੀ ਅੱਗੇ ਵਧ ਰਹੇ ਆ, ਇਹਨੇ ਪੁਰਾਣਾ Punjab ਦਾ ਐਕਟ ਕੱਢ ਲਿਆ। ਤੁਸੀਂ ਉਹ Punjab ਦੇ ਐਕਟ ਦੀ ਕਾਪੀ ਤੁਹਾਨੂੰ ਦਿਖਾਉਣਾ, ਆਹ ਦੋ ਦੇ ਸੈਕਸ਼ਨ ਹੈ। ਕਿਉਂ ਕੱਢਿਆ ਇਹਨਾਂ ਨੇ? ਜਿਸ ਦੇ ਥੱਲੇ ਉਹ ਅਕਵਾਇਰ ਕਰਨ ਲੱਗੇ ਆ, ਲੋਕਾਂ ਤੋਂ ਜ਼ਮੀਨ ਲੈ ਕੇ ਲੱਗੇ ਆ, ਕਿਉਂਕਿ ਉਹਦੇ ਛਪੰਜਾ ਸੈਕਸ਼ਨ, ਆਹ ਛਪੰਜਾ ਸੈਕਸ਼ਨ ਹੈ ਉਸ ਐਕਟ ਦਾ। ਉਹ ਛਪੰਜਾ ਸੈਕਸ਼ਨ ਕੀ ਕਹਿੰਦਾ? Government can leave anybody's land for acquisition. ਮਤਲਬ ਜੇ ਵਿੱਚ ਕੋਈ ਪੁਰਾਣਾ, ਜਿਵੇਂ ਲੁਧਿਆਣੇ ਵੀਹ ਹਜ਼ਾਰ ਏਕੜ ਹੈ, ਜੇ ਕਿਸੇ ਨੇ ਬਿਲਡਰ ਨੇ ਜਾਂ ਕਿਸੇ ਨੇ ਸੌ ਏਕੜ, ਦੋ ਸੌ ਏਕੜ ਪਹਿਲੇ ਲਈ ਬੈਠਾ ਹੈ, ਉਹ ਕਹੂਗਾ, ਜਿਵੇਂ ਮੈਂ ਕਿਹਾ, ਇੱਕ ਕਰੋੜ ਰੁਪਇਆ ਏਕੜ ਉਹਨਾਂ ਰੇਟ ਰੱਖਿਆ, ਉਹ ਤੋਂ ਲੈ ਲੈਣਗੇ ਤੇ ਉਹ ਸੈਕਸ਼ਨ ਦੇ ਥਰੂ ਉਹਦਾ ਕੱਢ ਦੇਣਗੇ, ਬਾਕੀ ਉੱਨੀ ਹਜ਼ਾਰ ਪੰਜ ਸੌ ਅਕਵਾਇਰ ਕਰ ਲੈਣਗੇ। ਦੇਖੋ, ਐਡੀ ਵੱਡੀ ਲੁੱਟ, ਸੈਕਸ਼ਨ ਪੰਜਾਹ। ਤੇ ਦੂਜਾ ਕੀ ਸੈਕਸ਼ਨ ਇਹਦੇ ਵਿੱਚ? ਸੈਕਸ਼ਨ ਤਰਤਾਲੀ। ਆ ਸੈਕਸ਼ਨ ਤਰਤਾਲੀ ਹੈ ਉਸ ਐਕਟ ਦਾ, ਤੇ ਸੈਕਸ਼ਨ ਤਰਤਾਲੀ ਕਹਿੰਦਾ government can allow give anyone, ਉਹ ਜਿਹੜੀ ਲੈਂਡ ਐਕਵਾਇਰ ਹੋਊਗੀ ਵੀਹ ਹਜ਼ਾਰ ਏਕੜ, ਦਸ ਸੌ ਏਕੜ, ਹਜ਼ਾਰ ਏਕੜ, ਕਿਹੜੇ ਸ਼ਹਿਰ ਚ, government can give to anybody through auction, through lease or through allotment, anybody. ਦੇਖੋ, ਆਹ ਸੈਕਸ਼ਨ ਤਰਤਾਲੀ ਹੈ। ਇਹ ਤੋਂ ਵੱਧ ਲੁੱਟ ਕੀ ਹੋ ਸਕਦੀ ਹੈ?